ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਾਂਗੇ ਇੱਕ ਬਹੁਤ ਹੀ ਮਹੱਤਵਪੂਰਨ ਸਿਧਾਂਤ ਬਾਰੇ: ਆਦਮੀ ਜਾਤ ਨਾਲ ਨਹੀਂ, ਕਰਮ ਨਾਲ ਮਹਾਨ ਹੈ। ਇਹ ਬਾਣੀ ਸਿਰਫ ਸਾਡੀ ਜ਼ਿੰਦਗੀ ਨਹੀਂ ਬਦਲਦੀ, ਸਗੋਂ ਸਾਨੂੰ ਇਹ ਵੀ ਸਮਝਾਉਂਦੀ ਹੈ ਕਿ ਇਨਸਾਨੀਅਤ ਦਾ ਅਸਲੀ ਮਾਪਦੰਡ ਸਾਡਾ ਜਨਮ ਨਹੀਂ, ਸਾਡੇ ਕਰਮ ਹਨ। ਅਸੀਂ ਇੱਕ ਕਹਾਣੀ ਰਾਹੀਂ ਤੁਹਾਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਆਓ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਪਿੰਡ ਵਿੱਚ ਦੋ ਇਨਸਾਨ ਰਹਿੰਦੇ ਸਨ। ਇੱਕ ਬੜੀ ਉੱਚ ਜਾਤ ਦਾ ਸੀ, ਧਨਵਾਨ ਪਰ ਅਹੰਕਾਰੀ। ਦੂਜਾ ਗਰੀਬ ਪਰ ਦਿਲੋਂ ਨਿਮਾਣਾ ਤੇ ਦੂਜਿਆਂ ਦੀ ਸੇਵਾ ਕਰਨ ਵਾਲਾ। ਇੱਕ ਵਾਰ ਗੁਰੂ ਜੀ ਪਿੰਡ ਆਏ। ਲੋਕ ਦੋਵੇਂ ਬੰਦਿਆਂ ਨੂੰ ਲੈ ਕੇ ਗੁਰੂ ਸਾਹਿਬ ਕੋਲ ਗਏ। ਸਭ ਨੇ ਕਿਹਾ, "ਗੁਰੂ ਜੀ, ਇਹ ਧਨਵਾਨ ਹੈ, ਵੱਡੀ ਜਾਤ ਵਿੱਚ ਜਨਮਿਆ ਹੈ, ਇਸ ਕਰਕੇ ਇਹ ਮਹਾਨ ਹੈ।" ਪਰ ਦੂਜੇ ਬਾਰੇ ਸਾਰੇ ਕਹਿੰਦੇ ਸਨ, "ਇਹ ਗਰੀਬ ਹੈ, ਨੀਵੀਂ ਜਾਤ ਦਾ ਹੈ, ਇਸ ਦਾ ਕੀ ਮੋਲ?" ਗੁਰੂ ਜੀ ਮੁਸਕਰਾਏ ਤੇ ਕਿਹਾ, "ਠੀਕ ਹੈ, ਮੈਂ ਦੋਵਾਂ ਦੀ ਅਸਲੀਅਤ ਸਭ ਅੱਗੇ ਖੋਲ੍ਹਾਂਗਾ।" ਗੁਰੂ ਸਾਹਿਬ ਨੇ ਦੋਵਾਂ ਨੂੰ ਕਿਹਾ, "ਜਾ ਕੇ ਪਿੰਡ ਤੋਂ ਇੱਕ ਬੰਦੇ ਦੀ ਲਾਸ਼ ਲੈ ਕੇ ਆਓ।" ਧਨਵਾਨ ਬੰਦੇ ਨੇ ਕਿਹਾ, "ਗੁਰੂ ਜੀ, ਮੈਂ ਇਹ ਗੰਦਾ ਕੰਮ ਕਿਵੇਂ ਕਰ ਸਕਦਾ ਹਾਂ?" ਗਰੀਬ ਨੇ ਤੁਰੰਤ ਕਿਹਾ, "ਜੇ ਗੁਰੂ ਹੁਕਮ ਕਰਦੇ ਹਨ ਤਾਂ ਮੈਂ ਕਰਕੇ ਲਿਆਵਾਂਗਾ।" ਗੁਰੂ ਜੀ ਨੇ ਫਿਰ ਕਿਹਾ, "ਹੁਣ ਜਾ ਕੇ ਕਿਸੇ ਲਈ ਰੋਟੀ ਬਣਾ ਕੇ ਲਿਆਓ।" ਧਨਵਾਨ ਨੇ ਕਿਹਾ, "ਮੈਂ ਤਾਂ ਆਪਣੇ ਲਈ ਵੀ ਕਦੇ ਰੋਟੀ ਨਹੀਂ ਬਣਾਈ, ਮੈਂ ਇਹ ਕਿਵੇਂ ਕਰ ਸਕਦਾ ਹਾਂ?" ਗਰੀਬ ਨੇ ਪਿਆਰ ਨਾਲ ਰੋਟੀ ਬਣਾਈ ਤੇ ਗੁਰੂ ਜੀ ਅੱਗੇ ਰੱਖ ਦਿੱਤੀ। ਤਦ ਗੁਰੂ ਸਾਹਿਬ ਨੇ ਸਭ ਨੂੰ ਸਮਝਾਇਆ, "ਵੇਖੋ ਜੀ, ਮਹਾਨਤਾ ਜਾਤ ਨਾਲ ਨਹੀਂ, ਕਰਮ ਵਿੱਚ ਹੈ। ਜੋ ਨਿਮਰਤਾ ਨਾਲ ਸੇਵਾ ਕਰਦਾ ਹੈ, ਜੋ ਦਿਲੋਂ ਸੱਚਾ ਹੈ, ਉਹੀ ਵਾਹਿਗੁਰੂ ਦੇ ਦਰਗਾਹ ਤੇ ਮਹਾਨ ਹੈ। ਧਨ, ਜਾਤ, ਸ਼ਕਤੀ ਇਹ ਸਭ ਅਸਥਾਈ ਹਨ, ਪਰ ਕਰਮ ਇਹੋ ਇੱਕੋ ਚੀਜ਼ ਹੈ ਜੋ ਇਨਸਾਨ ਨੂੰ ਰੱਬ ਦੇ ਨੇੜੇ ਲੈ ਜਾਂਦੀ ਹੈ।" ਗੁਰਬਾਣੀ ਵਿੱਚ ਆਉਂਦਾ ਹੈ, "ਜਾਤ ਕਾ ਗਰਬ ਨਾ ਕਰਿਓ ਕੋਈ, ਬ੍ਰਹਮ ਬਿੰਦ ਤੇ ਸਭ ਉਤਪਤ ਹੋਈ।" ਅਰਥਾਤ ਕਿਸੇ ਨੂੰ ਆਪਣੀ ਜਾਤ ਦਾ ਅਹੰਕਾਰ ਨਹੀਂ ਕਰਨਾ ਚਾਹੀਦਾ, ਕਿਉਂਕਿ ਸਭ ਦੀ ਪੈਦਾਇਸ਼ ਇੱਕੋ ਹੀ ਰੱਬ ਦੇ ਹੁਕਮ ਨਾਲ ਹੋਈ ਹੈ। ਰਵਿਦਾਸ ਗੁਰੂ ਜੀ ਨੇ ਕਿਹਾ ਸੀ, "ਜਾਤ ਜਾਤ ਕੇ ਉਪਜੈ ਜਾਤ, ਜਾਤ ਮਰੇ।" ਇਨਸਾਨ ਜਾਤ ਵਿੱਚ ਫਸਿਆ ਰਹਿੰਦਾ ਹੈ, ਪਰ ਅਸਲ ਵਿੱਚ ਇਹ ਹੈ ਕਿ ਜਾਤ ਕਿਸੇ ਦੀ ਸੱਚੀ ਪਹਿਚਾਣ ਨਹੀਂ ਹੈ। ਅੱਜ ਵੀ ਅਸੀਂ ਵੇਖਦੇ ਹਾਂ ਕਿ ਲੋਕ ਜਾਤ-ਪਾਤ, ਧਨ-ਦੌਲਤ, ਰੁਤਬੇ ਨਾਲ ਕਿਸੇ ਨੂੰ ਵੱਡਾ ਜਾਂ ਛੋਟਾ ਮੰਨਦੇ ਹਨ, ਪਰ ਸੱਚ ਇਹ ਹੈ ਕਿ ਵਾਹਿਗੁਰੂ ਲਈ ਇਹ ਸਭ ਬੇਮਾਨੀ ਹੈ। ਇੱਕ ਅਧਿਆਪਕ ਜੋ ਆਪਣੇ ਵਿਦਿਆਰਥੀਆਂ ਨੂੰ ਸੱਚਾਈ ਸਿਖਾਉਂਦਾ ਹੈ, ਉਹ ਵਾਹਿਗੁਰੂ ਦੀ ਨਿਗਾਹ ਵਿੱਚ ਮਹਾਨ ਹੈ। ਇੱਕ ਮਾਂ ਜੋ ਪਿਆਰ ਨਾਲ ਆਪਣੇ ਬੱਚਿਆਂ ਦੀ ਸੇਵਾ ਕਰਦੀ ਹੈ, ਉਹ ਰੱਬ ਦੀ ਨਜ਼ਰ ਵਿੱਚ ਵੱਡੀ ਹੈ। ਇੱਕ ਗਰੀਬ ਮਜ਼ਦੂਰ ਜੋ ਇਮਾਨਦਾਰੀ ਨਾਲ ਰੋਟੀ ਕਮਾਉਂਦਾ ਹੈ, ਉਹ ਰੱਬ ਦੀ ਦਰਗਾਹ ਤੇ ਮਹਾਨ ਹੈ।
ਇਨਸਾਨ ਦੀ ਸੱਚੀ ਪਛਾਣ ਉਸ ਦੀ ਜਾਤ ਨਹੀਂ, ਉਸ ਦੇ ਕਰਮ, ਉਸ ਦੀ ਬੋਲੀ, ਉਸ ਦੀ ਸੋਚ, ਉਸ ਦਾ ਦਿਲ ਹੈ। ਜੇ ਅਸੀਂ ਹਰ ਇੱਕ ਨਾਲ ਪਿਆਰ ਕਰੀਏ, ਸੱਚੇ ਕਰਮ ਕਰੀਏ, ਕਿਸੇ ਦੀ ਨਿੰਦਾ ਨਾ ਕਰੀਏ, ਤਾਂ ਅਸੀਂ ਰੱਬ ਦੇ ਸੱਚੇ ਭਗਤ ਬਣ ਸਕਦੇ ਹਾਂ। ਦੋਸਤੋ, ਆਓ ਅੱਜ ਇਹ ਵਾਅਦਾ ਕਰੀਏ ਕਿ ਅਸੀਂ ਕਿਸੇ ਦੀ ਜਾਤ ਜਾਂ ਰੁਤਬੇ ਨਾਲ ਨਹੀਂ, ਉਸ ਦੇ ਕਰਮ ਨਾਲ ਉਸ ਨੂੰ ਜਾਣੀਏ। ਵਾਹਿਗੁਰੂ ਸਾਨੂੰ ਉਹੀ ਦਰਜੇ ਤੇ ਬਿਠਾਉਂਦੇ ਹਨ ਜੋ ਸਾਡੀ ਇਮਾਨਦਾਰੀ, ਨਿਮਰਤਾ ਤੇ ਸੇਵਾ ਨਾਲ ਬਣਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।